ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਤੁਹਾਡਾ ਸਾਡੇ ਨਵੇਂ ਚੈਨਲ Himmat Aujla vlogs ਦੇ ਵਿੱਚ। ਤੇ ਅੱਜ ਜਾ ਰਹੇ ਹਾਂ ਜੀ ਲੰਮਿਆਂ ਰੂਟਾਂ ਤੇ, ਤੇ ਜਾ ਰਹੇ ਹਾਂ ਜੀ ਪਟਿਆਲੇ, ਤੇ ਜਾ ਕੇ ਤੁਹਾਨੂੰ ਅਪਡੇਟ ਦਿੰਦੇ ਹਾਂ ਕਿ ਕਿੱਥੇ ਕਿੱਥੇ ਅਸੀਂ ਸੰਗਤ ਦੇ ਵਿੱਚ ਵਿਚਰਨਾ ਵਾ। ਸੇਵਾ ਦੇ ਲਈ ਜਾ ਰਹੇ ਹਾਂ। ਤੇ
ਬਾਕੀ ਆਪਾਂ ਇੱਕ ਜਗ੍ਹਾ ਨਹੀਂ ਜਾ ਰਹੇ, ਆਪਾਂ ਜਿਵੇਂ ਲਾ ਲਓ ਕਿ ਅੰਮ੍ਰਿਤਸਰ ਤੋਂ ਤੁਰੇ ਹਾਂ ਤੇ ਰਸਤੇ ਵਿੱਚ ਕਾਫੀ ਜਗ੍ਹਾ ਤੇ ਰੁਕਦੇ ਹੋਏ ਜਾਵਾਂਗੇ। ਤੇ ਜਿੱਥੇ ਰੁਕਾਂਗੇ, ਜੇ ਹਮੇਸ਼ਾ ਦੀ ਤਰ੍ਹਾਂ ਯਾਦ ਨਾ ਭੁੱਲਿਆ ਵਲੌਗ ਦਾ, ਤੇ ਜ਼ਰੂਰ ਐਡ ਔਨ ਕਰਾਂਗੇ। ਤੁਹਾਨੂੰ ਵੀ ਸੰਗਤ ਨਾਲ ਜਿੱਥੇ ਕੰਫਰਟੇਬਲ ਲੱਗਾ ਉਹਨਾਂ ਨਾਲ ਮਿਲਾਵਾਂਗੇ, ਤੇ ਜਿੱਥੇ ਨਹੀਂ ਲੱਗਾ ਉੱਥੇ ਨਹੀਂ ਮਿਲਾਵਾਂਗੇ। ਉਹਦੀ ਅਪਡੇਟ ਤੁਹਾਨੂੰ ਪਤਾ ਹੀ ਹੈ, ਬਾਅਦ ਵਿੱਚ ਦੇ ਦਈਦੀ ਹੈ ਵੀ ਇੱਥੋਂ ਆਪਾਂ ਰੁਕ ਕੇ ਇੱਥੋਂ ਚੱਲ ਪਏ ਹਾਂ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਸਾਡੇ ਜਿਵੇਂ ਅੱਗੇ ਵੀ ਆਪਾਂ ਤੁਹਾਨੂੰ ਦੱਸਿਆ ਕਿ ਵਲੌਗ ਜਿਹੜੇ ਸੇਵਾ ਦੇ ਵਲੌਗ ਨੇ, ਸੇਵਾ ਦੇ ਸਿਲਸਿਲੇ ਲਈ ਨਿਕਲੇ ਆ ਤੇ ਸੇਵਾ ਦੇ ਵਲੌਗ ਤੁਹਾਡੇ ਸਾਹਮਣੇ ਆਉਂਦੇ ਰਹਿਣਗੇ।
ਆਉਂਦੇ ਰਹਿਣਗੇ। ਤੇ ਟਾਈਮ ਚੈੱਕ ਕਰ ਲਿਓ ਤੁਸੀਂ, ਟਾਈਮ ਚੈੱਕ ਕਰ ਲਿਓ ਤੁਸੀਂ, 5 ਵੱਜ ਕੇ 5 ਮਿੰਟ ਹੋ ਗਏ ਆ, 5 ਮਿੰਟ ਅੱਗੇ ਆ, 5 ਵੱਜ ਗਏ ਪੂਰੇ। ਤੇ ਇਹ ਨਾ ਸੋਚਿਓ ਕਿ ਇਹ ਰਾਤ ਨੂੰ ਸ਼ੂਟ ਕੀਤਾ ਵਾ, ਇਹ ਤੜਕੇ ਦਾ ਸ਼ੂਟ ਆ 5 ਵਜੇ ਦਾ। ਤੇ ਹੁਣ ਅਸੀਂ ਪਹਿਲਾ ਸਪੌਟ ਜਿਹੜਾ ਵਾ ਉਹ ਚਾਹ ਦਾ ਵਾ। ਤੇ ਚਾਹ ਦੀਆਂ ਚੁਸਕੀਆਂ ਲੈਣ ਦੇ ਲਈ ਅਸੀਂ ਰੁਕਾਂਗੇ ਕਿੱਥੇ?
ਹਵੇਲੀ।
ਹਵੇਲੀ, ਜੰਡਿਆਲੇ ਵਾਲੀ ਹਵੇਲੀ। ਉਸ ਤੋਂ ਬਾਅਦ ਅਗਲੀ ਹਵੇਲੀ ਵੀ ਸਾਹਮਣੇ ਆਉਣੀ ਆ, ਪਰ ਉੱਥੇ ਜੇ ਰੁਕਿਆ ਗਿਆ ਤੇ ਤੁਹਾਨੂੰ ਫਰੇਮ ਦੇ ਵਿੱਚ ਲੈ ਕੇ ਆਵਾਂਗੇ।
ਬਾਕੀ ਮੇਨ ਜਿਹੜਾ ਆਪਾਂ ਬ੍ਰੇਕਫਾਸਟ ਆ ਉਹ ਤੈਅ ਹੋ ਚੁੱਕਾ ਵਾ ਕਿ ਕਿੱਥੇ ਜਾ ਕੇ ਕਰਨਾ। ਮੇਨ ਸਾਡਾ ਇਹ ਹੈ ਕਿ ਆਪਾਂ ਜਿੰਨਾ ਜਲਦੀ, ਮਤਲਬ ਕਿ ਵੀ ਟ੍ਰੈਫਿਕ ਹੋਣ ਤੋਂ ਪਹਿਲਾਂ ਪਹਿਲਾਂ ਸਫ਼ਰ ਜਿੰਨਾ ਕੱਢਿਆ ਜਾਂਦਾ ਉਹ ਕੱਢ ਲਈਏ। ਤੇ ਬਾਕੀ ਜੁੜੇ ਰਹੋ ਵਲੌਗ ਦੇ ਨਾਲ, ਤੁਹਾਨੂੰ ਸਾਰਾ ਦਿਨ ਦੀ ਅਪਡੇਟ ਮਿਲਦੀ ਰਹੂਗੀ। ਤੇ ਬਾਕੀ ਕੱਲ੍ਹ ਵਾਲੇ ਵਲੌਗ ਨੂੰ ਤੁਸੀਂ ਬਹੁਤ ਭਰਪੂਰ ਪਿਆਰ ਦਿੱਤਾ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਆਉਣ ਵਾਲੇ ਅਗਲੇ ਵਲੌਗਾਂ ਨੂੰ ਵੀ ਪਿਆਰ ਦਿਓਗੇ ਤੇ ਤੁਹਾਡੇ ਵਾਸਤੇ ਆਪਾਂ ਸੋਹਣੇ ਸੋਹਣੇ ਵਲੌਗ ਲੈ ਕੇ ਆਉਂਦੇ ਰਹਾਂਗੇ। ਤੇ ਆਪਾਂ ਸਵੇਰੇ ਸਵੇਰੇ ਤੁਹਾਨੂੰ ਬੋਰ ਨਾ ਕਰੀਏ, ਅੱਗੇ ਚੱਲ ਕੇ ਮਿਲਦੇ ਹਾਂ। ਹਾਂਜੀ, ਤੇ ਆਪਾਂ ਪਹੁੰਚ ਗਏ ਹਾਂ ਹਵੇਲੀ। ਤੇ ਜਿੱਥੇ ਕਿ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਹੁੰਦੀ, ਤੇ ਪਹਿਲੀ ਗੱਡੀ ਸਾਡੀ ਆ, ਪਹਿਲੀ ਗੱਡੀ ਸਾਡੀ ਆ।
ਖੁੱਲ੍ਹਾ ਹੈਗਾ ਕਿ?
ਤੇ ਹੁਣ ਇਹ ਨਹੀਂ ਪਤਾ ਵੀ ਖੁੱਲਿਆ ਵੀ ਹੈ ਕਿ ਨਹੀਂ ਖੁੱਲਿਆ।
ਨਹੀਂ, ਖੁੱਲ੍ਹਾ ਮੇਰੇ ਖਿਆਲ। ਕੱਲੀ ਚਾਹ ਵਾਲਾ ਖੁੱਲ੍ਹਾ ਹੁੰਦਾ।
ਹਾਂ, ਕੌਫੀ ਨਾ ਮਿਲਣੀ?
ਕੋਈ ਨਹੀਂ।
ਲਿਆ ਦਿਓ ਨਾ।
ਕੋਈ ਹੋਰ ਨਹੀਂ, ਕੋਈ ਡਾਈਟਿੰਗ ਤੇ।
ਨਹੀਂ, ਡਾਈਟਿੰਗ ਨਹੀਂ, ਹੁਣ ਸਵੇਰੇ ਸਵੇਰੇ ਇੰਨੀ ਅੱਖਾਂ ਨਹੀਂ ਨਾ ਖੁੱਲੀਆਂ ਰਹਿਣੀਆਂ।
ਇਤਨਾ ਅਗਲੇ ਸਵੇਰੇ ਸਵੇਰੇ ਕੀ ਨਾਂ ਦਾ ਬੜਾ ਮਿਲਕ ਸ਼ੇਕ ਪੀਂਦੇ ਨਹੀਂ।
ਸ਼ੇਕ ਵੀ ਨਾਲ ਲੈ ਕੇ ਆਈ, ਐਡੀ ਵੀ ਨਹੀਂ ਗੱਲ ਹੈਗੀ। ਹਾਂ, ਲੈ ਕੇ ਆਓ ਛੇਤੀ।
ਕੌਫੀ ਇੱਕ? ਹਾਂਜੀ। ਚਾਰ ਪੰਜ ਲੈਵਾਂ ਤੇਰੇ ਲਈ?
ਨਹੀਂ, ਇੱਕ ਹੀ ਬੜੀ ਹੈ। ਮੈਂ ਭਾਵੇਂ ਨਾ ਵੀ ਕਹਿੰਦੀ ਤਾਂ ਵੀ ਕੌਫੀ ਲੈ ਕੇ ਹੀ ਆਉਣੀ ਸੀ। ਤੇ ਗੱਲਾਂ ਕਰਨ ਲੱਗਿਆ ਵੇਖਿਓ। ਤੇ ਹੁਣ ਵੇਖਦੇ ਆਂ ਕੌਫੀ ਆਉਂਦੀ ਆ ਕਿ ਖਾਲੀ ਹੱਥ ਹੀ ਆ ਜਾਂਦੇ ਆ। ਤੇ ਮਿਲਦੇ ਆਂ ਜੀ। ਲਓ ਜੀ, ਕਹਿੰਦੇ ਵੀ ਉੱਥੇ ਬਹਿ ਕੇ ਪੀਣੀ ਚਾਹ।
ਰੁਕ ਕੇ ਤੇ ਪੀਣੀ ਪੈਣੀ ਤੇ ਕਹਿੰਦੇ ਉੱਥੇ ਬਹਿ ਕੇ ਪੀ ਲੈਂਦੇ ਆ। ਤੇ ਹੁਣ ਆਪਾਂ ਚਾਹ ਪੀ ਲਈਏ, ਨਹੀਂ, ਚਾਹ ਕੌਫੀ ਪੀ ਲਈਏ। ਹਾਂਜੀ ਗਾਇਸ।
ਹਾਂਜੀ ਗਾਇਸ ਵੀਰੇ।
ਹਾਂਜੀ ਗਾਇਸ ਭੈਣੇ।
ਗਾਇਸ ਵੀਰੇ, ਗਾਇਸ ਭੈਣੇ। ਹਾਂਜੀ ਗਾਇਸ ਫੁੱਫੜ ਜੀ, ਗਾਇਸ ਭੂਆ ਜੀ, ਗਾਇਸ ਮਾਸੀ ਜੀ। ਇੱਧਰ ਆ।
ਹੁਣ ਤੁਹਾਨੂੰ ਭੂਆ ਫੁੱਫੜ ਜ਼ਿਆਦਾ ਚੇਤੇ ਆਉਂਦੇ, ਤਾਜ਼ਾ ਤਾਜ਼ਾ ਸਾਹਿਬ ਹੋ ਕੇ ਆਏ ਨਾ।
ਹੁਣ ਸਾਹਿਬ ਦੀ ਗੱਲ ਕਰਦੇ ਆ ਨਾ, ਤੇ ਆਂਹਦੇ ਆ ਕਿ ਗੱਡੀ 'ਚ ਪੈ ਕੇ ਪੀਣੀ ਹੈ ਤਾਂ ਗੱਡੀ ਓਨਾ ਚਿਰ ਤੱਕ ਤੁਰਨੀ ਨਹੀਂ ਜਿੰਨਾ ਚਿਰ ਤੱਕ ਕੌਫੀ ਚਾਹ ਖਤਮ ਨਹੀਂ ਹੋਣੀ। ਇਹ ਤੋਂ ਚੰਗਾ ਇਹ ਆ ਕਿ ਆਪਣੀ ਜਗ੍ਹਾ ਦੇ ਉੱਤੇ ਬਹਿ ਕੇ ਚਾਹ ਦਾ ਤੇ ਕੌਫੀ ਦਾ ਨਜ਼ਾਰਾ ਲਈਏ ਆਪਾਂ। ਛੋਟੇ ਛੋਟੇ ਮੂਮੈਂਟ ਜਿਹੜੇ ਹੁੰਦੇ ਨਾ,
ਖੁਸ਼ੀਆਂ ਦਿੰਦੇ।
ਖੁਸ਼ੀਆਂ ਦਿੰਦੇ ਆ, ਹਨਾ। ਸਵੇਰੇ ਸਵੇਰੇ ਤੜਕੇ ਨਿਕਲਣ ਦਾ ਕਾਰਨ ਹੀ ਇਹ ਸੀ ਕਿ 10-15 ਮਿੰਟ ਜਿਹੜਾ ਵਾ ਉਹ ਚਾਹ ਚੂਹ ਪੀ ਲਈਏ ਆਪਾਂ।
ਸਵੇਰੇ ਸਵੇਰੇ ਹੀ ਖੁਸ਼ੀਆਂ ਕ੍ਰੀਏਟ ਕਰ ਲਾਂਗੇ ਤੇ ਸਾਰਾ ਦਿਨ ਸੌਖਾ ਲੰਘ ਜੂਗਾ ਗੱਡੀ 'ਚ ਕੱਢਣਾ। ਜੇ ਸਾਡੀ ਫਸਟ ਸ਼ਾਰਟ ਮੂਵੀ ਵਾਲਾ ਹਾਲ ਹੋ ਗਿਆ ਵੀ ਸਵੇਰੇ ਹੀ ਲੜਾਈ ਹੋ ਗਈ ਤੇ ਸਾਰਾ ਦਿਨ ਕੱਢਣਾ ਬਹੁਤ ਔਖਾ ਹੈ, ਹਨਾ?
ਐਡਜਸਟਮੈਂਟ ਤੇ ਕਰਨੀ ਪੈਂਦੀ ਫਿਰ।
ਉਹ ਤਾਂ ਕਰੀਦੀ ਆ।
ਹਾਂ।
ਮੰਨ ਲਓ ਕਿ ਸਵੇਰੇ ਸਵੇਰੇ ਲੜਾਈ ਹੋ ਜੇ ਤੇ ਸ਼ਾਮਾਂ ਨੂੰ ਮੈਨੂੰ ਲੱਗਦਾ ਲੇਟ ਨਾਈਟ ਤੱਕ ਦਾ ਸਫ਼ਰ ਹੈ ਆਪਣਾ, ਹਨਾ, ਅੱਜ। ਤੇ ਸਾਰਾ ਦਿਨ ਕਿਸ ਤਰ੍ਹਾਂ ਕੱਢਣਾ ਗੱਡੀ 'ਚ ਇੱਕ ਦੂਜੇ ਨੂੰ ਬਿਨਾਂ ਬੁਲਾਉਣ ਤੋਂ? ਤੇ ਬੁਲਾਉਣ ਤੋਂ ਬਿਨਾਂ ਤਾਂ ਰਹਿ ਰਿਹਾ ਨਹੀਂ, ਖਾਸ ਕਰਕੇ ਮੇਰੇ ਕੋਲ ਚੁੱਪ ਨਹੀਂ ਰਿਹਾ ਜਾਣਾ।
ਬੋਲੀ ਜਾਣਾ, ਬੋਲੀ ਜਾਣਾ, ਇੰਨਾ ਬੋਲਣਾ, ਪਤਾ ਨਹੀਂ ਇਹ ਤਾਂ ਪਾਣੀ ਵੀ ਨਹੀਂ ਪੀਂਦੀ, ਐ ਪਾਣੀ ਵੀ ਨਹੀਂ ਪੀਂਦੀ, ਬੋਲੀ ਜਾਣਾ, ਬੋਲੀ ਜਾਣਾ। ਤੇ ਬਿਨਾਂ ਨਾਨ ਸਟਾਪ ਤੁਸੀਂ ਰਹਿ ਕੇ ਵੇਖੋਗੇ ਨਾ, ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਨਾ, ਇਹ ਸਾਡੇ ਨਾਲ ਰਹਿ ਕੇ ਵੇਖਿਓ ਕਿ ਇੰਨਾ ਜ਼ਿਆਦਾ, ਮੇਰੇ ਹਿਸਾਬ ਨਾਲ ਕਿਸੇ ਨਿਊਜ਼ ਚੈਨਲ ਦੀ ਐਂਕਰ ਚਾਹੀਦੀ।
ਬਸ ਵੀ ਕਰੋ, ਇੰਨਾ ਵੀ ਨਹੀਂ ਬੋਲਦੀ ਮੈਂ। ਇਹਨਾਂ ਨੂੰ ਬਸ ਮਾੜੀ ਜਿਹੀ ਪੋਲ ਮਿਲਣੀ ਚਾਹੀਦੀ ਹੈ ਕੋਈ ਗੱਲ ਕਰਨ ਦੀ, ਬਸ। ਲਓ ਜੀ, ਸਿਆਲ ਦੀ ਧੁੰਦ ਪਹਿਲੀ ਵੇਖ ਲਈ ਆਪਾਂ, ਆਪਾਂ ਪਹਿਲੀ ਵੇਖ ਲਈ ਆ ਤੇ ਬਾਕੀ ਸੰਗਤ ਚਲੋ ਹੋ ਸਕਦਾ ਬਾਕੀਆਂ ਸਾਡੇ ਤੋਂ ਪਹਿਲਾਂ ਵੇਖ
ਜਿਨ੍ਹਾਂ ਜਿਨ੍ਹਾਂ ਨੇ ਨਹੀਂ ਵੇਖੀ, ਜਿਨ੍ਹਾਂ ਜਿਨ੍ਹਾਂ ਨੇ ਨਹੀਂ ਨਾ ਵੇਖੀ, ਉਹ ਵੇਖ ਲੈਣ, ਵੇਖ ਲੈਣ।
ਉਹ ਵੇਖ ਲਓ।
ਆਂਹਦੇ ਆ ਚਲਾਕੀਆਂ ਕਰੋ, ਕੋਈ ਗੱਲ ਨਹੀਂ, ਪਰ ਆਪਣੇ ਵਾਰੀ ਚੀਕਾਂ ਨਾ ਮਾਰਿਓ। ਹੈਂ, ਇੱਕ ਤੇ ਟਰੱਕ ਦੇ ਪਿੱਛੇ ਪੜ੍ਹਿਆ ਸੀ ਤੇ ਕਈ ਕਈ ਐਸੇ ਬੋਲ ਹੁੰਦੇ ਆ ਕਿ ਜਿਹੜੇ ਰਿਲੇਟ ਕਰ ਜਾਂਦੇ ਆ ਤੇ ਵਧੀਆ ਲੱਗੇ ਬੋਲ।
ਰਿਲੇਟ ਕਰ ਜਾਂਦੇ ਆ।
ਨਾਲ ਸਿੱਧੂ ਮੂਸੇਵਾਲੇ ਦੀ ਫੋਟੋ ਸੀ।
ਹਾਂ, ਵਾਕਈ ਸਹੀ ਗੱਲ ਆ। ਚਲਾਕੀਆਂ ਸਾਰੇ ਹੀ ਕਰਦੇ ਆ ਹਰ ਇੱਕ ਦੇ ਨਾਲ। ਕੋਈ ਸਾਡੇ ਨਾਲ ਕਰਦਾ, ਕੋਈ ਕਿਸੇ ਨਾਲ ਕਰਦਾ।
ਹੁੰਦੀਆਂ, ਉਦੋਂ ਫਿਰ ਚੀਕਾਂ ਚੀਕਾਂ ਨਿਕਲ ਜਾਂਦੀਆਂ।
ਆਪਣੇ ਵਾਰੀ ਫਿਰ ਚੀਕਾਂ ਨਿਕਲ ਜਾਂਦੀਆਂ। ਉਦੋਂ ਫਿਰ ਤਰਲਿਆਂ ਤੇ ਹੀ ਆ ਜਾਂਦੇ ਆ।
ਇਸੇ ਕਰਕੇ ਜਿਹੜੀ ਚਲਾਕੀ ਜਿਹੜੀ ਆ ਨਾ, ਇਹ ਜਿਹੜੀ ਆ ਬੰਦੇ ਨੂੰ ਟਿਕਣ ਨਹੀਂ ਦੇਗੀ।
ਓਏ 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 ਓਏ।
ਓ ਮਾਂ ਜੀ, ਓ ਮਾਂ ਜੀ, ਮਾਂ ਜੀ, ਗਊ ਮਾਤਾ।
ਗਊ ਮਾਤਾ, ਗਊ ਮਾਤਾ।
ਤੇ ਇਹਨਾਂ ਦੀ ਕੀਤੀ ਭੁਗਤਣ ਡਏ ਆ ਅੱਗੇ ਹੀ, ਜਿਹੜੇ ਅਵਾਰਾ ਤੁਰੇ ਫਿਰਦੇ ਆ,
ਹਾਂ, ਤੇ ਤਾਂ ਵੀ ਸ਼ਰਮ ਨਹੀਂ ਆਈ।
ਤਾਂ ਵੀ ਸ਼ਰਮ ਨਹੀਂ ਆ।
ਹਾਂ,
ਤੇ ਚਲੋ ਬਾਕੀ ਆਪਾਂ ਪਹੁੰਚ ਗਏ ਆ ਜੀ ਅਮਲੋਹ।
ਨਹੀਂ, ਖੰਨੇ ਪਹੁੰਚੇ ਆ, ਅਮਲੋਹ ਪਹੁੰਚਣ ਲੱਗੇ 10 ਕਿਲੋਮੀਟਰ।
ਨਹੀਂ ਰਹਿ ਗਏ, ਬਸ 10 ਮਿੰਟ ਦਾ ਰਸਤਾ ਰਹਿ ਗਿਆ।
ਨਹੀਂ, ਇਹ ਤੇ ਕਿੰਨਾ ਸ਼ੋਅ ਕਰਨ ਦੇ ਆ?
ਉਹ ਬੰਦ ਹੋ ਗਿਆ ਮੈਪ। 10 ਦਾ ਮੈਨੂੰ ਲੱਗਦਾ 8.5 ਕਿਲੋਮੀਟਰ।
ਚਲੋ ਜਾ ਕੇ ਮਿਲਾਉਂਦੇ ਆ, ਕੋਸ਼ਿਸ਼ ਕਰਦੇ ਆ,
ਤੇ ਜਾ ਕੇ ਵੇਖਦੇ ਆ ਪਹਿਲਾਂ ਜਾ ਕੇ ਵੀ ਆਪਾਂ ਮਿਲਵਾ ਸਕਦੇ ਆ ਕਿ ਨਹੀਂ। ਪਹਿਲਾਂ ਨਹੀਂ ਕੁਝ ਕਹਿ ਸਕਦੇ ਤੇ ਫਿਰ ਜਾ ਕੇ।
ਕਿਉਂਕਿ ਕਈ ਹੁੰਦੇ ਆ ਕਿ ਕੈਮਰੇ ਸਾਹਮਣੇ ਨਹੀਂ ਆਉਂਦੇ ਤੇ
ਮਤਲਬ ਇਹ ਨਹੀਂ ਹੁੰਦਾ ਕਿ ਉਹ ਆਪਣੇ ਆਪ ਨੂੰ ਸ਼ੋਅ ਨਹੀਂ ਕਰਨਾ ਚਾਹੁੰਦੇ, ਉਹਨਾਂ ਨੂੰ ਜਿਸ ਤਰ੍ਹਾਂ ਮੈਨੂੰ ਪਹਿਲਾਂ ਪਹਿਲਾਂ ਕੈਮਰਾ ਫੇਸ ਕਰਨਾ ਔਖਾ ਲੱਗਦਾ ਹੈ, ਉਸੇ ਤਰੀਕੇ ਨਾਲ ਹਰ ਕੋਈ ਨਹੀਂ, ਕੋਈ YouTube ਤੇ ਨਹੀਂ ਆਉਣਾ ਚਾਹੁੰਦੇ, ਸੋਸ਼ਲ ਮੀਡੀਆ ਤੇ ਨਹੀਂ ਆਉਣਾ ਚਾਹੁੰਦੇ, ਤੇ ਕਈ ਜਿਹੜੇ ਉਹ ਕੈਮਰਾ ਫੇਸ ਨਹੀਂ ਕਰ ਸਕਦੇ।
ਕੈਮਰਾ ਫੇਸ ਕਰਨਾ
ਤੇ ਆਪਾਂ ਨੂੰ ਜਿੱਥੇ ਲੱਗਦਾ ਕਿ ਅਗਲੇ ਨੂੰ ਕੋਈ ਪ੍ਰੋਬਲਮ ਆ ਰਹੀ ਹੈ, ਕਿ ਉਹ ਕੰਫਰਟੇਬਲ ਨਹੀਂ ਫੀਲ ਕਰ ਰਿਹਾ, ਇਸ ਕਰਕੇ ਆਪਾਂ ਉਹਨਾਂ ਨੂੰ ਕੈਮਰੇ ਸਾਹਮਣੇ ਲਿਆਉਣਾ, ਕਿਸੇ ਨੂੰ ਕੀ ਲਿਆਉਣਾ, ਅਸੀਂ ਉੱਥੇ ਵੀਡੀਓ ਨਹੀਂ ਬਣਾਉਂਦੇ।
ਕੰਫਰਟ
ਤੁਹਾਨੂੰ ਆਣ ਕੇ ਹਨਾ, ਤੁਹਾਨੂੰ ਆਣ ਕੇ ਦੱਸ ਦਈਦਾ ਵਾ ਵੀ ਭਾਊ ਉੱਥੇ ਨਹੀਂ ਬਣਾ ਸਕੇ ਆਪਾਂ, ਹਨਾ।
ਉੱਥੇ ਕੀ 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 ਹੋਇਆ ਜਾਂ ਕੀ ਹਿਸਾਬ ਸੀ ਉੱਥੇ।
ਤੇ ਤੁਸੀਂ ਬਾਕੀ ਸਿਆਣੇ ਬੜੇ ਹੋ, ਤੁਸੀਂ ਸਮਝ ਜਾਂਦੇ ਹੋ ਹਨਾ। ਤੇ ਹੁਣ ਪਹੁੰਚ ਜਾਈਏ, ਫਿਰ ਚੱਲ ਕੇ ਮਿਲਦੇ ਆਂ, ਚੁੰਨੀ ਚੇਂਜ ਕਰ ਲਈਏ।
ਹਾਂਜੀ, ਹੁਣ ਜਾ ਰਹੇ ਹਾਂ ਜੀ ਅਮਲੋਹ ਤੋਂ ਅਸੀਂ ਪਟਿਆਲੇ ਵੱਲ ਨੂੰ। ਉੱਥੋਂ ਦੀ ਵੀਡੀਓ ਅਸੀਂ ਤੁਹਾਡੇ ਨਾਲ ਸਾਂਝੀ ਤਾਂ ਨਹੀਂ ਕੀਤੀ ਕਿਉਂਕਿ ਜਦੋਂ ਥੋੜਾ ਜਿਹਾ ਵੀ ਅਨਕੰਫਰਟੇਬਲ ਮਹਿਸੂਸ ਕਰੇ ਨਾ ਕੈਮਰੇ ਨੂੰ ਫੇਸ ਕਰਨ ਦੇ ਲਈ, ਉਦੋਂ ਫਿਰ ਅਸੀਂ ਉੱਥੇ ਸ਼ੁਰੂ ਹੀ ਨਹੀਂ ਕੀਤਾ ਕਿ ਉੱਥੇ।
ਮਤਲਬ ਕਿ ਆਪਾਂ ਕੈਮਰਾ ਸ਼ੁਰੂ ਹੀ ਨਹੀਂ ਕੀਤਾ ਕਿ ਮਾਹੌਲ ਵੇਖ ਕੇ ਕਰਾਂਗੇ, ਪਰ ਉਹ ਪਰਿਵਾਰ ਹੀ ਐਵੇਂ ਦਾ ਸੀ ਕਿ ਆਪਾਂ ਲਾ ਲਓ ਘਰੇਲੂ ਫੈਮਿਲੀ, ਕਿ ਜਿੱਦਾਂ ਜਿਹਨੂੰ ਲੈ ਲਓ ਕਿ ਆਪਾਂ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਜਿਹਾ ਸਿਸਟਮ ਵਾਲਾ, ਆਪਾਂ ਵੇਖ ਕੇ ਜੱਜ ਕਰ ਸਕਦੇ ਹਾਂ।
ਹਾਂ ਹਾਂ ਹਾਂਜੀ,
ਤੇ ਇਸ ਕਰਕੇ ਆਪਾਂ ਪ੍ਰਸ਼ਾਦਾ ਛਕਿਆ।
ਇਹ ਉੱਥੇ ਸਭ ਤੋਂ ਵੱਡੀ ਗੱਲ ਇਹ ਆ ਕਿ ਅਗਲੇ ਦੇ ਨਾ ਕਰਨ ਤੋਂ ਪਹਿਲਾਂ ਆਪ ਹੀ ਜੱਜਮੈਂਟ ਅਸੀਂ ਕਰ ਲੈਂਦੇ ਆ ਕਿ ਅਗਲਾ ਸਾਨੂੰ ਨਾ ਨਾ ਕਰਦੇ, ਹਨਾ, ਕਿ ਉਹ ਨਾ ਸੁਣਨੀ ਬਹੁਤ ਜ਼ਿਆਦਾ ਔਖੀ ਆ, ਸਾਡੀ ਇੱਕ ਸ਼ਿਕਸਤ ਵਾਲੀ ਗੱਲ ਆ।
ਹਾਂ,
ਤੇ ਹੁਣ ਜਾ ਰਹੇ ਆ ਅਮਲੋਹ ਤੋਂ ਪਟਿਆਲਾ, ਉਸ ਏਰੀਏ ਤੋਂ ਅਸੀਂ ਆਏ ਆ ਜਿਸ ਏਰੀਏ ਤੋਂ ਸਾਡਾ ਵੀਰ ਹੈ ਇੱਕ, ਜਿਹਨੂੰ ਤੁਸੀਂ ਸਾਰੇ ਸਾਰੇ ਜਣੇ ਜਾਣਦੇ, ਤਰਸੇਮ ਸਿੰਘ ਜੱਸੜ।
ਤਰਸੇਮ ਜੱਸੜ,
ਆਪਾਂ ਮੁੱਦੇ ਤੋਂ ਨਾ ਭਟਕੀਏ ਤੇ ਆ ਬੱਸ ਹਨਾ, ਬੱਸ ਕਿੱਧਰੋਂ ਆ ਗਈ?
ਪ੍ਰਸ਼ਾਦੇ ਦੀ ਮੇਨ ਗੱਲ।
ਸਿੱਧਾ ਜਾਣਾ ਪਹਿਲਾਂ ਉਹ ਵੇਖ ਲਿਓ ਨਾ।
ਹਾਂਜੀ ਹਾਂਜੀ, ਪ੍ਰਸ਼ਾਦਾ ਛਕਿਆ,
ਹੈਂ, ਪ੍ਰਸ਼ਾਦਾ ਐਡਾ ਸਵਾਦ ਸੀ, ਇੰਨੀ ਭਾਵਨਾ ਨਾਲ ਪ੍ਰਸ਼ਾਦਾ ਸਾਰੇ ਪਰਿਵਾਰ ਨੇ ਛਕਾਇਆ ਕਿ ਫੈਮਿਲੀ ਸੋਸ਼ਲ ਮੀਡੀਆ ਤੋਂ ਸਾਡੇ ਨਾਲ ਜੁੜੇ ਸੀ, ਸਾਡੀ ਵੀਡੀਓ ਵੇਖਦੇ ਸੀ ਤੇ ਵੀਡੀਓ ਵੇਖ ਕੇ ਉਹਨਾਂ ਨੇ ਇੱਕੋ ਗੱਲ ਆਖੀ ਕਿ ਜਦੋਂ ਤੁਸੀਂ ਖੰਨੇ ਵਾਲੀ ਸਾਈਡ ਜਾਂ ਤੁਸੀਂ ਇੱਧਰੋਂ ਲੰਘਣਾ ਵਾ ਤੇ ਸਾਡੇ ਕੋਲ ਅਮਲੋਹ ਜ਼ਰੂਰ ਹੋ ਕੇ ਜਾਇਓ। ਤੇ ਸਾਡਾ ਕੁਦਰਤੀ ਜਿਹੜਾ ਏਰੀਆ ਸੀ ਪਟਿਆਲੇ ਵੱਲ ਨੂੰ ਜਾਣਾ ਤੇ ਅਮਲੋਹ ਲੰਘ ਕੇ ਜਾਣਾ ਹੈ। ਤੇ ਜਾ ਕੇ ਪ੍ਰਸ਼ਾਦਾ ਛਕਿਆ, ਇੰਨਾ ਸਵਾਦ ਪ੍ਰਸ਼ਾਦਾ, ਸਵਾਦ ਦਾ ਭਾਵ ਕਿ ਉਹਨਾਂ ਨੇ ਪਿਆਰ ਨਾਲ ਬਹੁਤ ਛਕਾਇਆ।
ਮਤਲਬ ਕਿ ਮਜ਼ਾ ਜਿਹਾ ਆ ਗਿਆ। ਆਪਾਂ ਜੇ ਨਾ ਇੱਥੋਂ ਛਕਦੇ ਤੇ ਫਿਰ ਤੁਹਾਨੂੰ ਪਤਾ ਲਾਸਟ ਟਾਈਮ ਵਾਂਗ ਜਿਸ ਤਰ੍ਹਾਂ ਕਿਸੇ ਨਾ ਕਿਸੇ ਢਾਬੇ ਤੇ ਰੁਕ ਕੇ ਛਕਣਾ ਹੀ, ਕਿਉਂਕਿ ਤੜਕੇ 5 ਵਜੇ ਦੇ ਆਪਾਂ 4:45, 4:30, 4:45 ਦੇ ਚੱਲੇ ਆ ਤੇ ਆਮ ਨਾਰਮਲ ਜਿਹੀ ਗੱਲ ਹੈ ਕਿ ਜੇ ਇੰਨੇ ਵਜੇ ਚੱਲ ਪਏ ਆ ਤੇ ਘੰਟਾ ਡੇਢ ਘੰਟਾ ਪਹਿਲਾਂ ਉੱਠੇ ਹੋਵਾਂਗੇ ਤੇ ਫਿਰ ਪ੍ਰਸ਼ਾਦੇ ਦੀ ਭੁੱਖ ਤੇ ਲੱਗਣੀ ਸੀ ਤੇ ਉਹ ਕਿਤੇ ਨਾ ਕਿਤੇ ਤੇ ਛਕਣਾ ਹੀ ਸੀ।
ਹਾਂ
ਤੋ ਇਹਨਾਂ ਨੇ ਪਰਿਵਾਰ ਨੇ ਬੜੇ ਪਿਆਰ ਨਾਲ ਛਕਾਇਆ, ਇੰਨਾ ਮਜ਼ਾ ਆਇਆ।
ਜਿੱਥੇ ਤਿੰਨ ਪ੍ਰਸ਼ਾਦੇ ਲਈ ਭੁੱਖ ਸੀ ਤੇ ਚਾਰ ਛਕੇ।
ਨਹੀਂ, ਮੈਂ ਪਰ ਦੋ ਹੀ ਛਕੇ ਨੇ, ਕਿਉਂਕਿ ਸਫ਼ਰ ਕਰਨਾ ਹੁੰਦਾ ਨਾ ਫਿਰ ਬੰਦਾ ਔਖਾ ਹੁੰਦਾ, ਪਰ ਸਵਾਦ ਬਹੁਤ ਸੀ।
ਪਾਣੀ ਦੇ।
ਤੇ ਬਾਕੀ ਅੱਗੇ ਚੱਲ ਕੇ ਮਿਲਦੇ ਆ ਤੇ ਤੁਹਾਨੂੰ ਬੋਰ ਨਹੀਂ ਕਰਦੇ, ਬਾਹਰ ਦਾ ਮਾਹੌਲ ਵੀ ਦਿਖਾਉਂਦੇ ਆ।
ਆਓ ਚੱਲਦੇ।
ਹਾਂਜੀ, ਤੇ ਲੋ ਜੀ,
ਅਸੀਂ ਪਟਿਆਲੇ ਦੇ ਮੇਨ ਜਗ੍ਹਾ ਦੇ ਉੱਤੇ ਪਹੁੰਚ ਗਏ ਆ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ।
ਗੁਰਦੁਆਰਾ ਸ਼੍ਰੀ
ਬਹੁਤ ਜ਼ਿਆਦਾ ਮਸ਼ਹੂਰ ਆ ਸਾਰੇ ਵਰਲਡ ਦੇ ਵਿੱਚ, ਬੜੀ ਬੜੀ ਦੂਰੋਂ ਦੁਨੀਆ ਇੱਥੇ ਆਉਂਦੀ ਆ ਤੇ ਆ ਕੇ ਆਪਣੀ ਮਨੋਕਾਮਨਾਵਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ ਇੱਥੋਂ। ਤੇ ਵੱਧ ਤੋਂ ਵੱਧ 5 ਮਿੰਟ ਦਾ ਰਾਹ ਵਾ, 11 ਮਿੰਟ ਦੱਸ ਰਿਹਾ ਵਾ, 5 ਕਿਲੋਮੀਟਰ। ਤੇ ਜਾ ਕੇ ਤੁਹਾਨੂੰ ਮੈਂ ਮੇਲ ਮਿਲਾਪ ਕਰਾਉਣਾ ਤੁਹਾਨੂੰ। ਮੇਰਾ ਮੇਲ ਮਿਲਾਪ ਉਹਨਾਂ ਨੂੰ ਤੇ
ਉੱਥੇ ਕਾਹਦਾ ਮੇਲ ਮਿਲਾਪ ਹੈ? ਕੋਈ ਮੇਲ ਮਿਲਾਪ ਨਹੀਂ ਹੋਣਾ, ਕੋਈ ਮੇਲ ਮਿਲਾਪ ਨਹੀਂ ਜੀ ਹੋਣਾ ਉੱਥੇ, ਇਹਨਾਂ ਦੀਆਂ ਗੱਲਾਂ 'ਚ ਨਾ ਆਇਓ।
ਸਸਪੈਂਸ।
ਮਿਲਤੇ ਹੈ, ਮੈਂ ਹੀ ਮਿਲਾਂਗੀ ਹੁਣ ਤੁਹਾਨੂੰ।
ਹਾਂਜੀ, ਠੀਕ ਹੈ।
ਲਓ ਜੀ, ਜਿੱਥੇ ਆਪਾਂ ਆਏ ਆ ਉੱਥੇ ਆ ਗਿਆ ਹੋਬੀ ਧਾਲੀਵਾਲ। ਸ਼ਾਇਦ ਤੁਸੀਂ ਸਾਰਿਆਂ ਨੇ ਫਿਲਮਾਂ ਦੇ ਵਿੱਚ ਇਹਨਾਂ ਨੂੰ ਵੇਖਿਆ ਹੀ ਹੋਊਗਾ। ਹਾਂਜੀ, ਤੇ ਸੰਗਤ ਜੀ, ਟਾਈਮ ਹੋ ਗਿਆ ਜੇ 3 ਵੱਜ ਗਏ, ਪੂਰੇ ਬੋਰ ਹੋ ਗਏ ਆਪਾਂ। ਆਪਾਂ ਨਹੀਂ, ਮੈਂ ਇਕੱਲੀ। ਆਪਾਂ ਗੱਡੀ ਦਾ ਹੀ ਕੋਈ ਕੰਮ ਕੁਮ ਕਰਾਉਣ ਆਏ ਹਾਂ ਇੱਥੇ ਪਟਿਆਲੇ ਏਜੰਸੀ 'ਚ, ਤੇ ਇਹ ਉਹ ਕਰਾਈ ਜਾਂਦੇ ਆ, ਕਦੇ ਸਰਵਿਸ, ਕਦੇ ਕੁਛ, ਕਦੇ ਕੁਛ। ਤੇ ਮੈਂ ਜਿਹੜਾ ਕੱਲ੍ਹ ਸੁਖਰਾਜ ਦਾ ਬਰਥਡੇ ਸੈਲੀਬ੍ਰੇਟ ਕੀਤਾ, ਉਹਦੀ ਵੀਡੀਓ ਐਡਿਟ ਵੀ ਕਰ ਲਈ, ਥੰਬਨੇਲ ਬਣਾ ਲਿਆ, ਰੀਲ ਵੀ ਐਡਿਟ ਕਰ ਲਈ, ਬਹੁਤ ਗੇਮਾਂ ਵੀ ਖੇਡ ਲਈਆਂ, YouTube 'ਤੇ ਕਾਫੀ ਵੀਡੀਓ ਵਲੌਗ ਵੀ ਵੇਖ ਲਏ, ਆਪਣੇ ਵਾਲਾ ਵਲੌਗ ਵੀ ਐਡਿਟ ਕਰ ਲਿਆ। ਇਹ ਹਜੇ ਵੀ ਫ੍ਰੀ ਨਹੀਂ ਹੋਏ। ਮੈਨੂੰ ਪੀਜ਼ਾ ਲੈ ਕੇ ਦੇ ਗਏ ਸੀ, ਉਹ ਮੈਂ ਮਾਸਾ ਕੁ ਖਾਧਾ, ਸਵਾਦ ਨਹੀਂ ਲੱਗਾ, ਉੱਥੇ ਪਿਆ। ਤੇ ਥੱਕ ਗਈ ਹੁਣ ਮੈਂ, ਚੁੱਪ ਰਹਿ ਰਹਿ ਕੇ ਮੇਰਾ ਗਲਾ ਜਿਹੜਾ ਨਾ ਮਤਲਬ ਜਾਮ ਹੋ ਗਿਆ। ਤੇ ਹੁਣ ਇਹ ਆਉਂਦੇ ਆ ਤੇ ਫਿਰ ਵਾਹਵਾ ਜਿਹਾ ਬੋਲੂੰਗੀ ਤੇ ਫਿਰ ਮੇਰਾ ਗਲਾ ਠੀਕ ਹੋਊਗਾ। ਹਾਂਜੀ, ਤੇ ਬਾਬਿਓ ਟਾਈਮ ਹੋ ਗਿਆ ਜੇ 6:30 ਤੇ ਆਪਾਂ 5:30 ਵਜੇ ਦੇ ਤੁਰੇ ਆ ਉੱਥੋਂ।
ਉਹਦੇ ਸੌਂਫ ਖਾ ਲਓ।
ਹਾਂਜੀ, ਤੇ ਬਾਬਿਓ ਟਾਈਮ ਹੋ ਗਿਆ ਜੇ 6:15।
ਟਾਈਮ 7 ਵਜੇ ਚੱਲੇ। ਠੀਕ ਆ,
ਤੁਹਾਡਾ ਫੋਨ
ਲੈ ਫਿਰ।
ਪੜ੍ਹਦੀ ਹੁਣ, ਪਹਿਲਾਂ ਮੇਰੀ ਗੱਲ ਸੁਣੋ। 6:15।
6:30 ਲਾਗੇ ਹੋ ਗਏ ਆ, ਰਾਤ ਪੈਣੀ ਸ਼ੁਰੂ ਹੋ ਗਈ ਆ। ਅਜੇ ਕਿੱਥੇ ਆਪਾਂ?
ਮੈਨੂੰ ਪਤਾ ਹੀ ਨਹੀਂ ਕਿੱਥੇ ਆ।
ਖੰਨੇ।
ਤੇ ਬਹੁਤ ਬਹੁਤ ਸਾਰਾ ਦਿਨ ਹੀ ਵੇਸਟ ਹੋ ਗਿਆ, ਜੋ ਸੋਚਿਆ ਸੀ ਉਸ ਤੋਂ ਉਲਟ ਪੁਲਟ ਜਿਹਾ ਹੋ ਗਿਆ ਕੰਮ।
ਖੰਨਾ ਸ਼ਹਿਰ।
ਤੇ ਮਗਜਮਾਰੀ ਬਹੁਤ ਹੋਈ ਆ, ਇਸ ਕਰਕੇ ਅੱਜ ਕੋਈ ਖਾਸ ਇੰਟਰਸਟਿੰਗ ਵਲੌਗ ਤੁਹਾਡਾ ਹੈ ਨਹੀਂ ਆ। ਹੁਣ ਚਾਲੇ ਪਾਤੇ ਇਹਨਾਂ ਨੇ।
ਇਹਨੂੰ ਡਿਲੀਟ ਕਰਦੇ ਆ।
ਨਹੀਂ, ਡਿਲੀਟ ਤੇ ਨਹੀਂ ਕਰਨਾ, ਜੋ ਵੀ ਹੈਗਾ ਤੁਹਾਨੂੰ ਦਿਖਾ ਦੇਣਾ ਵਾ। ਤੇ ਚਾਹ ਇਹਨਾਂ ਨੇ ਪੀ ਲਈ ਆ, ਫਿਰ ਇਹਨਾਂ ਨੂੰ ਨੀਂਦ ਆਉਣ ਲੱਗ ਪਈ ਸੀ।
ਚਾਹ ਬਹੁਤੀ ਸਵਾਦ ਹੈ।
ਹੁਣ ਅੱਗੇ ਜਾ ਕੇ ਕਿਤੇ ਰੁਕ ਕੇ, ਮਤਲਬ ਕਿ ਜੇ 2, 2.5, 3 ਘੰਟੇ ਸਫ਼ਰ ਕਰਕੇ ਫਿਰ ਕਿਤੇ ਰੁਕ ਕੇ ਰੋਟੀ ਰੋਟੀ ਖਾਵਾਂਗੇ ਫਿਰ।
ਬਹੁਤੀ ਜ਼ਿਆਦਾ ਸਵਾਦ ਚਾਹ। ਚਾਹ ਬਹੁਤ ਸਵਾਦ ਸੀ। ਆਹ ਠੀਕ ਠੀਕ।
ਹਾਂ।
ਇੰਨੀ ਸਵਾਦ ਚਾਹ ਸੀ ਨਾ, ਮੈਂ ਅਜੇ ਤੱਕ ਚਾਹ ਇੰਨੀ ਸਵਾਦ ਨਹੀਂ ਪੀਤੀ, ਇੰਨੀ ਜ਼ਿਆਦਾ ਸਵਾਦ ਸੀ।
ਬਸ ਹੁਣ।
ਚਾਹ ਬਹੁਤ ਸਵਾਦ ਸੀ।
ਬਸ ਹੁਣ ਨਹੀਂ ਬੋਲਣਾ ਤੁਸੀਂ। ਮੈਂ ਪਤਾ ਕਿੰਨੇ ਘੰਟੇ ਚੁੱਪ ਰਹੀ ਅੱਜ।
ਚਾਹ ਬਹੁਤ ਸਵਾਦ। ਓ ਕੀ ਕੀ ਕੀ?
ਸਰ, ਮੇਰਾ ਗਲਾ ਬਹਿ ਗਿਆ। ਲਾਸਟ ਕਲਿੱਪ ਵੇਖਿਓ, ਕਲਿੱਪ ਵੇਖਿਓ ਤੁਸੀਂ ਨਾ, ਮੇਰੇ ਕੋਲ ਬੋਲਿਆ ਵੀ ਨਹੀਂ ਜਾਣ ਡਿਆ ਸੀ।
ਮੈਂ ਕਿਹਾ ਨਾ ਬੋਲਣ ਕਰਕੇ ਕੀ ਦਾ ਗਲਾ ਪੈ ਗਿਆ।
ਤੁਸੀਂ ਸੁਣਿਆ ਨਾ, ਇਸ ਤੋਂ ਪਿਛਲਾ ਤੁਸੀਂ ਵੇਖਿਆ ਨਾ, ਕਲਿੱਪ ਵੇਖੀ ਨਾ, ਉਹ ਚ ਮੇਰੇ ਕੋਲ ਬੋਲਿਆ ਨਹੀਂ ਜਾਣ ਡਿਆ ਸੀ।
ਰਵਾ ਹੋਣਾ ਬੜਾ ਜ਼ਰੂਰੀ ਹੈ ਨਾ।
ਹੁਣ ਇਹ ਥੋੜਾ ਉਦੋਂ ਦਾ, ਮਤਲਬ ਹੁਣ ਸਾਨੂੰ ਫਿਰ ਵੀ 1 ਘੰਟਾ ਹੋ ਗਿਆ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਤੇ ਮੇਰਾ ਗਲਾ ਥੋੜਾ ਠੀਕ ਹੋ ਗਿਆ।
ਉਹਦਾ ਮਤਲਬ ਸੀ ਕੀ? ਉਹਦਾ ਮਤਲਬ ਇਹ ਸੀ ਕਿ ਜਦੋਂ ਬੰਦਾ ਇੰਨਾ ਬੋਲਦਾ ਹੋਵੇ ਨਾ, ਉਹ 1 ਘੰਟਾ ਚੁੱਪ ਰਹਿ ਜਾਏ, ਉਹਦਾ ਗਲਾ ਜਿਹੜਾ ਨਾ ਉਹ ਜਾਮ ਹੋ ਜਾਂਦਾ।
ਨਹੀਂ ਜੀ, ਇਦਾਂ ਨਹੀਂ, ਮੈਂ ਬਹੁਤ ਘੰਟੇ ਚੁੱਪ ਰਹੀ ਹਾਂ।
ਓਏ ਹੋਏ ਹੋਏ, ਬਹੁਤ ਘੰਟੇ, ਅਣਗਿਣਤ ਘੰਟੇ।
4-5 ਘੰਟੇ ਤੇ ਚੁੱਪ ਰਹੀ ਹਾਂ।
ਮੈਂ ਮੰਨ ਗਿਆ ਤੈਨੂੰ ਇਹ।
ਤੇ ਫਿਰ ਹੁਣ ਤੁਹਾਨੂੰ ਪਤਾ ਹੀ ਹੈ ਕਿ ਇੰਨਾ ਚਿਰ ਚੁੱਪ ਰਹਿਣਾ ਤੇ ਉਹ ਜੁੜ ਜਾਂਦੇ।
ਮੈਂ ਕਿਹਾ ਤੈਨੂੰ ਮੰਨ ਹੀ ਗਏ ਅੱਜ।
ਤੇ ਫਿਰ ਹੁਣ ਮਤਲਬ ਥੋੜਾ ਬੋਲੀ ਘੜੀ ਕੁ ਇਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਹੁਣ ਥੋੜਾ ਮੈਨੂੰ ਠੀਕ ਫੀਲ ਹੋਣ ਡਿਆ ਵਾ। ਤੇ ਹੁਣ ਆਪਾਂ ਘੜੀ ਕੁ ਰੁਕ ਕੇ ਤੇ ਥੋੜਾ ਸਫ਼ਰ ਹੋਰ ਕਰਕੇ ਫਿਰ ਆਪਾਂ ਰੋਟੀ ਛਕਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ।
ਕੀ ਕੀ ਖਾ ਰਹੇ?
ਕੀ ਖਾ ਰਹੇ? ਖਾਣਾ ਕੀ ਆ ਹੁਣ? ਮੈਂ ਤਾਂ ਹਲਕਾ ਫੁਲਕਾ ਖਾਣਾ ਵਾ।
ਆਪਾਂ ਖਾਣਾ ਖਿਚੜੀ।
ਖਿਚੜੀ ਖਾਣਾ, ਖਿਚੜੀ ਖਾਣਾ। ਹੁਣ ਖਿਚੜੀ ਖਾਣੀ ਜੇ, ਤੜਕੇ ਵਾਲੀ ਖਿਚੜੀ। ਹਾਂ, ਵੇਖਿਓ ਜੋ ਵੀ ਆਰਡਰ ਕਰਨਗੇ ਤੁਹਾਨੂੰ ਦਿਖਾਉਂਗੀ ਮੈਂ, ਇਹ ਖਿਚੜੀ ਖਾਂਦੇ।
ਆਪਾਂ ਖਿਚੜੀ ਖਾਣੀ ਆ।
ਹਾਂ, ਹੁਣ ਲੇਜ਼ ਕੁਰਕੁਰੇ ਮੰਗਣ ਡੇ।
ਅੱਜ ਤਾਂ ਡਿੱਗੀ ਦੇ ਵਿੱਚ ਸਾਂਭ ਕੇ ਬਹਿ ਗਈ ਆ।
ਮੈਂ ਕਿਹਾ ਚੱਲ ਨਿਆਣਾ ਖਾ ਲੂਗਾ।
ਲੈ, ਨਿਆਣਾ ਖਾ ਲੂਗਾ।
ਨਹੀਂ, ਪਤਾ ਕੀ?
ਆਹ ਨਿਆਣਾ ਭੁੱਖਾ ਬੈਠਾ, ਉਹਨੂੰ ਭੁੱਖਾ ਮਾਰ ਤੇ ਮੈਨੂੰ ਸੌਂਫ ਖਵਾਤੀ। ਐ ਆਂਦਾ ਕਿ ਸੌਂਫ ਖਾ ਲਾ ਤੂੰ, ਬਸ ਆਪਣੇ ਹੱਥ ਤੇ ਤਲੀ ਤੇ ਰੱਖੀ। ਉਹ ਵਲੌਗ ਦੇ ਵਿੱਚ ਇਹ ਚੀਜ਼ਾਂ ਨਹੀਂ ਨਾ ਲੈਂਦੀ ਇਹ।
ਉਹ ਜਣਾ।
ਆ ਹੋ ਗਿਆ, ਹੋ ਗਿਆ।
ਚਲੋ, ਵਾਹਿਗੁਰੂ ਵਾਹਿਗੁਰੂ। ਖਤਰੇ ਕੀ ਘੰਟੀ।
ਹਾਂਜੀ, ਲਓ ਜੀ, ਇੱਥੇ ਆਪਾਂ ਰੁਕ ਗਏ ਤੇ ਰੁਕ ਕੇ ਛਕਿਆ ਪ੍ਰਸ਼ਾਦਾ। ਪ੍ਰਸ਼ਾਦਾ ਛਕ ਕੇ ਤੇ ਫਿਰ ਆਪਾਂ ਪਾਵਾਂਗੇ ਚਾਲੇ। ਚਾਲੇ ਪਾਉਂਦੇ ਪਾਉਂਦੇ ਆਪਾਂ ਨੂੰ ਰਾਤੀ ਘਰੇ ਪਹੁੰਚਦੇ ਪਹੁੰਚਦੇ 10:30 ਹੋ ਗਏ ਸੀ ਤੇ ਇਸ ਕਰਕੇ ਭੁੱਖ ਬਹੁਤ ਲੱਗੀ, ਕਿਉਂਕਿ ਸਵੇਰੇ ਉਹਨਾਂ ਦੇ ਘਰੋਂ ਹੀ ਪ੍ਰਸ਼ਾਦਾ ਜਿਹੜਾ ਛਕਿਆ ਸੀ, ਛਕਿਆ ਸੀ। ਇਸ ਕਰਕੇ ਫਿਰ ਆਪਾਂ ਨੇ ਰਸਤੇ 'ਚ ਰੁਕ ਕੇ ਤੇ ਪ੍ਰਸ਼ਾਦਾ ਛਕ ਲਿਆ ਤੇ ਲੇਟ ਨਾਈਟ ਆਏ ਸੀ, ਇਸ ਕਰਕੇ ਪਹੁੰਚ ਕੇ ਫਿਰ ਰੈਸਟ ਕੀਤੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਟਾਈਮ ਹੋ ਗਿਆ 12:45 ਤੇ ਆਪਾਂ ਸਵੇਰ ਦੇ ਸਫਾਈ ਅਭਿਆਨ ਸ਼ੁਰੂ ਕੀਤਾ ਤੇ ਮੈਂ ਤੁਹਾਨੂੰ ਮਾੜਾ ਜਿਹਾ ਦਿਖਾਉਣੀ ਆ ਕਿ ਸਫਾਈ ਹੋ ਗਈ ਹੈ। ਉੱਪਰ ਇੱਕ ਪੋਰਸ਼ਨ ਦੀ ਹੋ ਗਈ ਆ ਤੇ ਹੁਣ ਆਪਾਂ ਚੱਲੇ ਇੱਕ ਦੁਕਾਨ ਤੇ ਸਫਾਈ ਕਰਨ। ਇੱਕ ਦੁਕਾਨ ਦੀ ਹੋ ਗਈ ਹੈ, ਇੱਕ ਦੀ ਕਰਨੀ ਆ, ਉੱਥੇ ਚੱਲੇ ਆ। ਤੇ ਮੈਂ ਕਿਹਾ ਮੈਨੂੰ ਚੇਤਾ ਹੀ ਹੁਣ ਆਇਆ ਵੀ ਵਲੌਗ ਵੀ ਸ਼ੁਰੂ ਕਰਨਾ ਤੇ ਮੈਂ ਤੁਹਾਨੂੰ ਥੋੜਾ ਜਿਹਾ ਦਿਖਾ ਦਿੰਨੀ ਆ। ਆ ਪੌੜੀਆਂ ਤੋਂ ਉੱਤੇ ਆ ਕੇ, ਆ ਕਮਰੇ ਚੋਂ ਨਿਕਲਦੇ ਸਾਰ ਬਾਹਰ ਦਾ, ਇੱਥੋਂ ਆਪਾਂ ਐਂਟਰ ਕਰਦੇ ਸਾਰ ਹੀ ਅੰਦਰ ਜਾ ਕੇ ਤੇ ਇਹ ਹੈਗੀ ਕਿਚਨ। ਕਿਚਨ 'ਚ ਡਨ ਹੋ ਗਿਆ। ਇਹ ਰੂਮ ਦੀ ਸਾਰੀ ਫਿਲਹਾਲ ਤੇ ਮੈਂ ਸਾਰੀ ਸੈਟਿੰਗ ਕਰਤੀ ਆ ਤੇ ਜੇ ਰਹਿਣ ਦੇਣਗੇ। ਬਾਥਰੂਮ ਦੀ ਵੀ ਹੋ ਗਈ ਸਫਾਈ ਤੇ ਹੁਣ ਆਪਾਂ ਤੁਹਾਨੂੰ ਚੱਲ ਕੇ ਦੁਕਾਨ ਤੇ ਮਿਲਦੇ ਆ।